ਸਤਿ ਸ਼੍ਰੀ ਅਕਾਲ ਜੀ, ਮੈਂ ਆ Sada Kisan ਤੋਂ ਲਵਪ੍ਰੀਤ ਸਿੰਘ ਭੁੱਲਰ। ਤਾਂ ਆਪਣੇ ਕਿਸਾਨ ਵੀਰ ਹੁਣ ਸਾਵਧਾਨ ਹੋ ਜਾਣ। ਹਾਂ ਦੋਸਤੋ, ਕਿਉਂਕਿ ਝੋਨੇ ਵਾਂਗ ਕਣਕ ਉੱਪਰ ਵੀ ਕਾਟ ਲੱਗਣੀ ਸ਼ੁਰੂ ਹੋ ਚੁੱਕੀ ਆ। ਹਾਂ ਦੋਸਤੋ, ਵੈਸੇ ਤਾਂ ਕਣਕ ਦੀ ਇਸ ਵਾਰ ਬਹੁਤ ਜ਼ਿਆਦਾ ਮੰਗ ਆ, ਪਰੰਤੂ ਝੋਨੇ ਵਾਂਗ ਕਣਕ ਦੇ ਉੱਪਰ ਕਾਟ ਕਿਉਂ ਲੱਗ ਰਹੀ ਆ? ਹੁਣ ਆਹ ਕਣਕ ਦੇ ਉੱਤੇ ਕੌਣ ਲਗਾ ਰਿਹਾ ਕਾਟ? ਹਾਂ ਦੋਸਤੋ, ਵੈਸੇ ਕਾਟ ਥੋੜ੍ਹੀ ਵੀ ਨਹੀਂ, ਬਹੁਤ ਜ਼ਿਆਦਾ ਆ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਦੱਸ ਦੇਵਾਂ, ਜਿਵੇਂ ਕਿ ਮੰਡੀਆਂ ਦੇ ਵਿੱਚ ਆਪਾਂ ਝੋਨਾ ਸੁੱਕਾ ਵੇਚਦੇ ਹਾਂ, ਗਿੱਲਾ ਝੋਨਾ ਨਹੀਂ ਵਿਕਦਾ ਨਾ ਆਪਣਾ, ਤਾਂ ਸੁੱਕੇ ਝੋਨੇ ਦਾ ਮੋਇਸਚਰ ਕਿੰਨਾ ਹੋਣਾ ਚਾਹੀਦਾ? 17। ਜੇਕਰ 17 ਮੋਇਸਚਰ ਆਊਗਾ ਤਾਂ ਆਪਣਾ ਝੋਨਾ ਵਧੀਆ ਵਿਕੂਗਾ, ਅਤੇ ਜੇਕਰ 17 ਤੋਂ ਉੱਪਰ ਹੁੰਦਾ, 18 ਆਉਂਦਾ, 19 ਆਉਂਦਾ, 20 ਆਉਂਦਾ, ਤਾਂ ਆਪਣੇ ਕਿਸਾਨ ਆਪ ਹੀ ਕਹਿ ਦਿੰਦੇ ਯਾਰ ਵਾਧਾ ਘਾਟਾ ਕਰਕੇ ਟਪਾ ਦਈਏ, ਜਾਣੀ ਕਿ ਕਹਿ ਦਿੰਦੇ ਆ ਵੀ ਕਾਟ ਕੂਟ ਲਾ ਲਓ ਮਾੜੀ ਮੋਟੀ। ਤਾਂ ਉਸੇ ਪ੍ਰਕਾਰ ਹੁਣ ਜਿਹੜੀ ਕਣਕ ਆ, ਕਣਕ ਦਾ ਮੋਇਸਚਰ ਕਿੰਨਾ ਗਾ? 12। ਜਾਣੀ ਕਿ ਮੇਰੇ ਕਹਿਣ ਦਾ ਮਤਲਬ, ਜੇਕਰ ਆਪਣੀ ਕਣਕ ਦਾ ਮੋਇਸਚਰ 12 ਆਉਂਦਾ ਤਾਂ ਆਪਣੀ ਕਣਕ ਬਿਲਕੁਲ ਸੁੱਕੀ ਆ ਤੇ ਇਹ MSP rate ਉੱਪਰ ਹੀ ਚੱਕੀ ਜਾਵੇਗੀ। ਪਰੰਤੂ ਇਸ ਦੇ ਉਲਟ ਹੁਣ ਆਪਣੇ ਕਿਸਾਨ ਵੀਰਾਂ ਤੇ 4 ਦਿਨ ਖੜ੍ਹਾ ਨਹੀਂ ਜਾਂਦਾ, 18 18 ਮੋਇਸਚਰ ਵਾਲੀ ਕਣਕ ਵੱਢੀ ਜਾਂਦੇ ਆ, 16 16, 17 17, 18 18 ਮੋਇਸਚਰ ਵਾਲੀ। ਹੁਣ ਜਦੋਂ 12 ਤੋਂ ਉੱਪਰ ਮੋਇਸਚਰ ਹੋ ਗਿਆ ਤਾਂ ਫਿਰ ਆਪਣੀ ਕਣਕ ਕਿਵੇਂ ਵਿਕੂਗੀ? ਕਾਟ 'ਤੇ। ਕਿੰਨੀ ਕਾਟ 'ਤੇ? 12 ਤੋਂ ਜੇਕਰ ਇੱਕ ਮੋਇਸਚਰ ਉੱਤੇ ਆ ਤਾਂ 1 ਕਿਲੋ ਕਾਟ। ਜੇਕਰ ਤੁਹਾਡੀ ਕਣਕ ਦਾ 17 18 ਮੋਇਸਚਰ ਆ ਤਾਂ 5-6 ਕਿਲੋ ਕਾਟ ਲੱਗੂਗੀ ਆਹੀ ਕਣਕ 'ਤੇ, ਕਿਉਂਕਿ ਦੋਸਤੋ ਤੁਸੀਂ ਗਿੱਲੀ ਵਢਾ ਲਈ। ਗਲਤੀ ਕਿਹਦੀ ਆ? ਆਪਣੇ ਕਿਸਾਨਾਂ ਦੀ। ਤਾਂ ਕਰਕੇ ਕਿਹਾ 5-7 ਦਿਨ ਰੁਕ ਜਾਓ, ਕਣਕ ਨੂੰ ਪੂਰੀ ਸੁੱਕ ਜਾਣ ਦਿਓ, ਇਹ ਆਪਣੀ ਖੇਤਾਂ ਵਿੱਚ ਖੜ੍ਹੀ ਖੜ੍ਹੀ 12 'ਤੇ ਆ ਜਾਊਗੀ, ਤਾਂ ਆਪਣੀ ਜਿਹੜੀ ਕਣਕ ਆ ਮੰਡੀਆਂ ਦੇ ਵਿੱਚ ਬਿਨਾਂ ਕਾਟ ਤੋਂ ਵਿਕੂਗੀ। ਜੇਕਰ ਤੁਸੀਂ ਬਾਹਲੇ ਕਾਹਲੇ ਹੋ, ਆਪਣੇ ਕਿਸਾਨ ਵੀਰ ਆਪ ਹੀ ਕਹਿ ਦਿੰਦੇ ਆ ਯਾਰ ਕਿੰਨਾ ਮੋਇਸਚਰ ਆ ਗਿਆ, 16 ਮੋਇਸਚਰ ਆ ਗਿਆ, ਕਿੰਨੀ ਕਾਟ ਲੱਗੂਗੀ? 4 ਕਿਲੋ ਕਾਟ ਲੱਗੂਗੀ, ਲਾ ਦੇ, ਵਧੀਆ ਕੰਮ ਨਿਬੜ ਗਿਆ। 4 ਕਿਲੋ ਕਾਟ ਨਾਲ ਕੀ ਹੋ ਗਿਆ, ਇੰਨਾ ਕੁ ਤਾਂ ਆਪਣੀ ਕਣਕ ਦਾ ਭਾਰ ਹੀ ਵੱਧ ਗਿਆ ਹੋਊਗਾ, ਵਧੀਆ ਝਾੜ ਆ ਗਿਆ, ਕੋਈ ਨਾ ਛੇਤੀ ਕੰਮ ਨਿਬੜ ਗਿਆ। ਇੰਨੀ ਤੁਹਾਨੂੰ ਕਾਹਦੀ ਕਾਹਲੀ ਆ ਯਾਰ? ਹੁਣ ਸਾਰਾ ਨਵੰਬਰ ਟੱਪ ਗਿਆ, ਦਸੰਬਰ ਟੱਪ ਗਿਆ, ਜਨਵਰੀ ਟੱਪ ਗਿਆ, ਫਰਵਰੀ ਟੱਪ ਗਿਆ, ਸਾਰਾ ਮਾਰਚ ਟੱਪ ਗਿਆ, ਤੇ ਹੁਣ ਜੇਕਰ ਆਹ 4 ਦਿਨ ਖੜ੍ਹ ਜਾਓਗੇ ਤਾਂ ਤੁਹਾਨੂੰ ਕੀ ਹੁੰਦਾ ਗਾ? ਇੰਨੀ ਜ਼ਿਆਦਾ ਕਾਹਲੀ ਯਾਰ, ਇੰਨੀ ਜ਼ਿਆਦਾ HP ਕਰਦੇ ਆ ਨਾ, ਫੇਰ ਕਹਿਣਗੇ ਯਾਰ ਫੇਰ ਕੀ ਹੋ ਗਿਆ, ਸਾਡੀ ਕਣਕ ਆ, ਅਸੀਂ ਆਪ ਹੀ ਕਾਟ ਲਵਾਈ ਆ। ਯਾਰ ਕਰਨਾ ਕੀ ਆ ਤੁਸੀਂ, ਮੈਨੂੰ ਸਮਝ ਨਹੀਂ ਆਉਂਦੀ। ਫਿਰ ਜਦੋਂ ਝੋਨੇ 'ਤੇ ਕਾਟ ਲੱਗਦੀ ਆ, ਕਿਉਂਕਿ ਇਸ ਤਰ੍ਹਾਂ ਹੀ ਸੁਭਾਅ ਪੈਂਦਾ ਗਾ, ਫਿਰ ਆਪਾਂ ਮਾਰਦੇ ਹਾਂ ਚੀਕਾਂ, ਸਾਡਾ ਝੋਨਾ ਸੁੱਕਾ ਸੀਗਾ, ਇਹਨੂੰ ਕਾਟ ਲੱਗ ਗਈ। ਤਾਂ ਦੋਸਤੋ ਬੇਨਤੀ ਆ, ਗਿੱਲੀ ਕਣਕ ਨਾ ਵਢਾਓ, ਸੁੱਕ ਜਾਣ ਦਿਓ। ਜੇਕਰ ਆਪਾਂ ਮੰਡੀਆਂ ਦੇ ਵਿੱਚ ਵੀ ਥੋੜ੍ਹੀ ਬਹੁਤ ਗਿੱਲੀ ਕਣਕ ਲੈ ਕੇ ਜਾਂਦੇ ਵੀ 14-15 ਮੋਇਸਚਰ ਆਇਆ, ਤਾਂ ਝੋਨੇ ਵਾਂਗ ਉੱਥੇ ਵੀ ਸੁਕਾਉਣੀ ਪਊਗੀ, ਕਿਉਂਕਿ 12 ਮੋਇਸਚਰ ਆ ਆਪਣੀ ਕਣਕ ਦਾ, ਤਾਂ 12 ਮੋਇਸਚਰ 'ਤੇ ਚੱਕੀ ਜਾਣੀ ਆ।
ਹਾਂ, ਅੱਜ ਤੋਂ 5-7 ਦਿਨਾਂ ਬਾਅਦ ਜਾਂ 8 ਦਿਨਾਂ ਬਾਅਦ ਆਪਣੇ ਸਾਰੇ ਕਿਸਾਨ ਵੀਰਾਂ ਨੂੰ ਪਤਾ ਵੀ ਆਪਣੀ ਕਣਕ ਪੂਰੀ ਸੁੱਕ ਜਾਂਦੀ ਹੈਗੀ, ਤਾਂ ਫਿਰ ਮੰਡੀਆਂ 'ਚ ਵੀ ਕਿਸੇ ਨੇ ਮੋਇਸਚਰ ਨਹੀਂ ਚੈੱਕ ਕਰਨਾ। ਤਾਂ ਕਰਕੇ ਕਾਹਲੀ ਨਾ ਕਰੋ ਯਾਰ, ਠੀਕ ਹੈ ਨਾ, ਕਾਟ ਨਾ ਲਵਾਓ। ਹੁਣ ਜਿੱਥੇ 5 ਮਹੀਨੇ ਆਪਾਂ ਸਬਰ ਕਰ ਲਿਆ, ਉੱਥੇ 5-7 ਦਿਨ ਹੋਰ ਨਹੀਂ ਸਬਰ ਕਰੀਦਾ। ਤਾਂ ਕਰਕੇ ਦੋਸਤੋ, ਹਜੇ ਨਾ ਵਢਾਓ, ਰੁਕ ਜਾਓ। ਅੱਜ ਦੀ ਵੀਡੀਓ ਵਿੱਚ ਇੰਨਾ ਕੁ। ਧੰਨਵਾਦ ਦੋਸਤੋ।